ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
ਮਜੀਠੀਆ ਦਾ ਨਾਮ ਉਛਲਿਆ।
ਉਹ ਜੀ ਐਵੇਂ ਕਹਿ ਦੇਣਾ ਸੌਖਾ, ਕੋਈ ਪ੍ਰੂਫ ਤਾਂ ਲਿਆਓ ਨਾ। ਜਦੋਂ ਕਿਸੇ ਦੇ ਥੋੜਾ ਜਿਹਾ ਵੀ ਪ੍ਰੂਫ ਹੁੰਦਾ ਹੈ, ਉਹਦੇ ਤੇ ਹੀ ਐਕਸ਼ਨ ਅਸੀਂ ਲੈਂਦੇ। ਔਰ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦਾ ਕਿ ਕੋਈ ਵੱਡਾ ਹੋਵੇ, ਛੋਟਾ ਹੋਵੇ, ਕਿਸੇ ਦੀ ਰਿਆਇਤ ਨਹੀਂ ਕੀਤੀ ਜਾਊਗੀ। ਜੋ ਡਰੱਗ 'ਚ ਜਾਂ ਹੋਰ ਕਿਸੇ 'ਚ ਮਿਸਟੇਕ ਹੈ, ਉਹਨੂੰ ਸਜ਼ਾ।
ਬਾਦਲ ਸਾਹਿਬ ਦੀ ਇਸੇ ਗੱਲ ਤੋਂ ਖਫਾ ਨੇ ਕਾਂਗਰਸੀ ਲੀਡਰ ਸੁਖਪਾਲ ਸਿੰਘ ਖਹਿਰਾ। ਗਿਲਾ ਹੈ ਕਿ ਜਦ ਮਜੀਠੀਆ ਦਾ ਨਾਮ 6000 ਕਰੋੜ ਡਰੱਗ ਮਾਮਲੇ 'ਚ ਘਿਰੇ ਜਗਦੀਸ਼ ਭੋਲਾ ਨੇ ਲਿਆ ਤਾਂ CM Badal ਸਬੂਤ ਮੰਗਣ ਲੱਗੇ, ਪਰ ਜਦ ਮੇਰਾ ਨਾਮ 2 ਕਿਲੋ ਹੈਰੋਇਨ ਸਮੇਤ ਫੜੇ ਗਏ ਗੁਰਦੇਵ ਸਿੰਘ ਨੇ ਲਿਆ ਤਾਂ ਮੇਰੇ ਖਿਲਾਫ ਐਸਆਈਟੀ ਬਿਠਾ ਦਿੱਤੀ। ਆਖਰ ਕਿਉਂ?
ਜਦੋਂ ਜਗਦੀਸ਼ ਭੋਲੇ ਨੇ ਨਾਮ ਲਿਆ ਬਿਕਰਮ ਮਜੀਠੀਏ ਦਾ, ਸਾਰੀ ਪੰਜਾਬ ਸਰਕਾਰ ਨੇ, ਵੱਡਾ ਬਾਦਲ, ਛੋਟਾ ਬਾਦਲ, ਸੈਣੀ, ਸੁਖਬੀਰ, ਜਿੰਨੇ ਵੀ ਬੰਦੇ ਸੀਗੇ, ਇਹਨਾਂ ਨੇ ਕੀ ਡਿਫੈਂਸ ਲਈ ਸੀ, ਜ਼ਰਾ ਦੱਸੋ ਮੈਨੂੰ। ਇਹਨਾਂ ਦੀ ਡਿਫੈਂਸ ਸਾਰਿਆਂ ਦੀ ਇਹ ਸੀਗੀ ਕਿ ਅਸੀਂ ਕਿਸੇ ਗੁਨਾਹਗਾਰ ਦੇ ਕਹਿਣ ਤੇ ਕਿਸੇ ਪੋਲੀਟੀਕਲ ਬੰਦੇ ਨੂੰ ਥੋੜ੍ਹੋ ਫੜ ਸਕਦੇ ਹਾਂ। ਜਾਖੜ ਸਾਹਿਬ, ਤੁਸੀਂ ਸਾਨੂੰ ਸਬੂਤ ਦਿਓ। ਜਿਹੜਾ ਵੀ ਐਮਐਲਏ ਜਾਂਦੇ ਸੀਗੇ, ਸਾਨੂੰ ਸਬੂਤ ਦਿਓ। ਕੋਈ ਧਰਨਾ ਲੱਗਦਾ ਸੀ, ਬਾਦਲ ਕਹਿੰਦਾ ਸੀਗਾ ਕਿ ਸਾਨੂੰ ਸਬੂਤ ਦਿਓ। ਤੇ ਹੁਣ ਮੈਨੂੰ ਦੱਸੋ ਕਿ ਜਿਹੜਾ ਗੁਰਦੇਵ ਸਿੰਘ ਦੇਬੀ ਜਿਹੜਾ ਕਹਿੰਦੇ ਨੇ 6000 ਕਰੋੜ ਦਾ ਡਰੱਗ ਤਸਕਰ ਵੱਡਾ ਵਾ ਕਿ ਗੁਰਦੇਵ ਸਿੰਘ ਦੇਬੀ ਵੱਡਾ ਵਾ? ਮਤਲਬ ਕਿ compare to Jagdish Bhola, he is a much smaller criminal offender. ਹੁਣ ਉਹਦੇ ਕਹਿਣ ਤੇ ਉਹਨੇ ਵੀ ਨਹੀਂ ਕਿਹਾ ਵਾ, ਐਕਚੁਅਲੀ ਉਹਨੇ ਵੀ ਨਹੀਂ ਕਿਹਾ, ਆਪੇ ਹੀ ਸਿੱਟ ਬਣਾ ਦਿੱਤੀ ਕਾਹਲੀ ਦੇ ਵਿੱਚ।
ਹੁਣ ABP Sanjha ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ। ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ ABP news Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP news Punjabi.